ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਿੰਡ ਦੁਸਾਂਝ ਕਲਾਂ ਵਿਖੇ ਡਾਕਟਰ ਬੀ.ਆਰ. ਅੰਬੇਡਕਰ ਐਂਡ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਬਾਹਰਲੀ ਬਸਤੀ ਤੋਂ ਅੱਡੇ ਵਾਲੇ ਰੋਡ ਤੇ ਜਿਹੜਾ ਕੂੜੇ ਦਾ ਡੰਪ ਬਣਿਆ ਹੋਇਆ ਸੀ, ਉਹਨਾਂ ਨੂੰ ਕੂੜਾ ਚੁਕਾਉਣ ਦਾ ਜਿਹੜਾ ਉਹ ਆਰੰਭਤਾ ਕੀਤੀ ਗਈ ਜੇਸੀਬੀ ਲਗਾ ਕੇ। ਸੋ ਇਸ ਉਪਰਾਲੇ ਲਈ ਡਾਕਟਰ ਬੀ.ਆਰ. ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਨੁਮਾਇੰਦਿਆਂ ਵੱਲੋਂ ਮੀਟਿੰਗ ਕਰਕੇ ਇਹ ਫੈਸਲਾ ਕੀਤਾ ਗਿਆ ਕਿ ਕੂੜੇ ਦੇ ਜਿਹੜੇ ਢੇਰ ਦੇ ਅੰਬਾਰ ਰਸਤੇ ਵਿੱਚ ਆ ਚੁੱਕੇ ਹਨ, ਇਸ ਨੂੰ ਮੁੱਖ ਰੱਖਦੇ ਹੋਏ ਅੱਜ ਇਹ ਉਪਰਾਲਾ ਕਰਕੇ ਚੁਕਾਉਣ ਦੀ ਆਰੰਭਤਾ ਕੀਤੀ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮ ਦਿਹਾੜੇ ਨੂੰ ਸੰਬੰਧਿਤ ਸਫਾਈ ਜਿਹੜੀ ਰਸਤੇ ਦੇ ਵਿੱਚ ਕੂੜਾ ਹੋਣ ਕਰਕੇ ਅੱਜ ਆਰੰਭ ਕੀਤਾ। ਡਾਕਟਰ ਬੀ.ਆਰ. ਅੰਬੇਡਕਰ ਸ਼ਹੀਦ ਭਗਤ ਸਿੰਘ ਵੈਲਫੇਅਰ ਸੁਸਾਇਟੀ ਦੇ ਖਜ਼ਾਨਚੀ ਪਲਵਿੰਦਰ ਸਿੰਘ ਦੁਸਾਂਝ, ਸਰਪ੍ਰਸਤ ਸ਼ਾਦੀ ਰਾਮ ਕੈਨੇਡਾ, ਸਹਾਇਕ ਪ੍ਰਧਾਨ ਹਰਮੇਸ਼ ਬਿਰਦੀ, ਖਜ਼ਾਨਚੀ ਨਿਰਮਲ ਕੁਮਾਰ ਨਵੀਂ, ਸਰਪੰਚ ਵਿਨੋਦ ਕੁਮਾਰ, ਜਗਤਾਰ ਸਿੰਘ ਜੀ ਕਾਲਾ, ਮੈਂ ਤੁਹਾਡਾ ਆਪਣਾ ਸੁਰਿੰਦਰਪਾਲ ਕੁੱਕੂ ਅਤੇ ਹੋਰ ਸਹਿਯੋਗੀ ਸੱਜਣਾ ਦੇ ਸਹਿਯੋਗ ਦੇ ਨਾਲ ਇਹ ਉੱਦਮ ਉਪਰਾਲਾ ਕਰਕੇ ਅੱਜ ਜਿਹੜਾ ਕੂੜਾ ਚੱਕਣ ਦਾ ਜਿਹੜਾ ਕੰਮ ਆ, ਉਹ ਆਰੰਭਤਾ ਕੀਤੀ ਗਈ ਆ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਤਸਵੀਰਾਂ ਕਿ ਅੱਜ ਸਫਾਈ ਮੁਹਿੰਮ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਸੋ ਸਾਰੇ ਨਗਰ ਨਿਵਾਸੀਆਂ ਦੇ ਸਹਿਯੋਗ ਦੇ ਨਾਲ ਜਿਹੜਾ ਕੂੜਾ ਹੈ ਉਹ ਸਾਫ਼ ਸੁਥਰਾ ਕਰਨ ਵਾਸਤੇ ਸਾਰਿਆਂ ਦਾ ਸਹਿਯੋਗ, ਪਿੰਡ ਵਾਸੀਆਂ ਦਾ ਸਹਿਯੋਗ ਦੇ ਨਾਲ। ਔਰ ਇਸ ਸੰਬੰਧੀ ਸਰਪੰਚ ਨੇ ਦੱਸਿਆ ਕਿ ਜੇਕਰ ਡਾਕਟਰ ਬੀ.ਆਰ. ਅੰਬੇਡਕਰ ਵੈਲਫੇਅਰ ਸੁਸਾਇਟੀ ਕੋਲ ਹੋਰ ਫੰਡ ਅਰੇਂਜ ਹੁੰਦਾ ਕਿ ਬਾਕੀ ਪਏ ਜਿਹੜੇ ਕੂੜੇ ਆ ਢੇਰ ਉਹ ਵੀ ਚੱਕੇ ਜਾਣਗੇ। ਸੋ ਬਹੁਤ ਬਹੁਤ ਧੰਨਵਾਦ। ਤੁਸੀਂ ਦੇਖ ਰਹੇ ਹੋ ਦੁਸਾਂਝ ਕਲਾਂ ਤੋਂ ਸੁਰਿੰਦਰਪਾਲ ਕੁੱਕੂ ਦੀ ਖਾਸ ਰਿਪੋਰਟ Dosanjh live news channel ਰਾਹੀਂ। ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਨਿਰਮਲ ਜੀ, ਅੱਜ ਇਹ ਕੂੜਾ ਚੁਕਾ ਰਹੇ ਆ, ਇਹ ਕੌਣ ਚੁਕਾ ਰਿਹਾ ਤੇ ਕਿਹਨਾਂ ਵੱਲੋਂ ਚੁਕਾਇਆ ਜਾ ਰਿਹਾ?
ਜੈ ਭੀਮ, ਜੈ ਭਾਰਤ, ਇਨਕਲਾਬ ਜ਼ਿੰਦਾਬਾਦ। ਇਹ ਕੂੜਾ ਕਾਫੀ ਸਮੇਂ ਤੋਂ ਅੱਡੇ ਵਾਲੇ ਰਸਤੇ ਤੇ ਬਾਹਰ ਕਾਫੀ ਹਾਲਤ 'ਚ ਖਰਾਬ ਸੀ, ਰਸਤਾ ਵੀ ਰੁਕਿਆ ਸੀ। ਤੇ ਇਹ ਕੂੜਾ ਹੁਣ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੇ ਡਾਕਟਰ ਬੀ.ਆਰ. ਅੰਬੇਦਕਰ ਨੌਜਵਾਨ ਸਭਾ ਇਹਨਾਂ ਵੱਲੋਂ ਚੁਕਵਾਇਆ ਜਾ ਰਿਹਾ ਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ।
ਠੀਕ ਹੈ ਜੀ। ਤੇ ਮਤਲਬ ਇਹ ਕੂੜਾ ਹੀ ਚੁਕਾਉਣਾ ਕਿ ਹੋਰ ਵੀ ਪਿੰਡ ਦੇ ਜਿਹੜੇ ਹੈਗੇ?
ਹੋਰ ਵੀ ਹੈ ਕਾਫੀ।
ਅੱਛਾ।
ਪਿੰਡ 'ਚ ਕਈ ਜਗ੍ਹਾ ਆ, ਦੇਖਾਂਗੇ ਫਿਰ।
ਫੰਡ ਦੇ ਹਿਸਾਬ ਨਾਲ।
ਫੰਡ ਦੇ ਹਿਸਾਬ ਨਾਲ ਦੇਖਾਂਗੇ।
ਠੀਕ ਹੈ ਜੀ।
ਇੱਕ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਆ ਰਿਹਾ 14 ਤਰੀਕ ਨੂੰ, ਉਹਦੇ ਸੰਬੰਧ ਵਿੱਚ ਵੀ ਸਫਾਈ ਬਹੁਤ ਜ਼ਰੂਰੀ ਸੀ ਕਰਾਉਣੀ।
ਰਸਤੇ ਵਿੱਚ ਪਿਆ ਸੀ।
ਹਾਂਜੀ, ਇਸ ਲਈ ਨਗਰ ਨਿਵਾਸੀਆਂ ਦੇ ਸਹਿਯੋਗ ਅਤੇ ਸੁਸਾਇਟੀ ਦੇ ਸਹਿਯੋਗ ਨਾਲ ਇਹ ਕੂੜਾ ਚੁਕਵਾਇਆ ਜਾ ਰਿਹਾ।
ਬਹੁਤ ਬਹੁਤ ਧੰਨਵਾਦ ਜੀ।